ਕਿਮ-ਕਿਮ ਕਿਰ ਕੀ ਕਰਨਾ ਆਈ ਬਸ ਇਹਨਾਂ ਨੂੰ ਆਪਣਾ ਹਾਲ ਹੀ ਸੁਣਾਉਣ ਆਏ ਆ ਕੋਈ ਅਸੀਂ ਇੱਡੀਆਂ ਕੋਈ ਲੰਮੀਆਂ ਕਹਾਣੀਆਂ ਜਾਂ ਇਹਨਾਂ ਨੂੰ ਕੋਈ ਇਦਾਂ ਮਿਲਦੇ ਨਹੀਂ ਆਏ ਆਈ ਇਹਨਾਂ ਨੂੰ ਦੱਸਣ ਆਏ ਆ ਕਿ ਜਿਹੜੇ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਸੀਗੇ ਆਪਣੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹ ਜਿਹੜੇ ਵਾਅਦੇ ਤੁਸੀਂ ਕੀਤੇ ਉਹਨਾਂ ਪੂਰੇ ਕਰੋ ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਬਹੁਤ ਸਮਾਂ ਦਿੱਤਾ 3 ਸਾਲ ਤੋਂ ਵੱਧ ਸਮਾਂ ਹੋ ਗਿਆ ਇਹ ਤੋਂ ਵੇਖੋਗੇ ਇਹਨਾਂ ਦੇ ਸ਼ਹਿਰ ਦੇ ਵਿੱਚ ਹੀ 115 16 ਦਿਨ ਹੋ ਗਏ ਬੈਠਿਆਂ ਨੂੰ ਭੋਖੜ ਦਾਲ ਤੇ ਕੀ ਇਹਨਾਂ ਦਾ ਫਰਜ਼ ਨਹੀਂ ਬੰਦਦਾ ਕੋਈ ਆਪਣੇ ਮਸਾਰ ਲਵਾ ਪੀਏ ਬੰਦੇ ਜਿਹੜੇ ਦੁਖੀ ਬੈਠੇ ਨੇ ਕਿਉਂ ਬੈਠੇ ਨੇ ਕੀ ਤਕਲੀਫ ਹੈ ਤੁਹਾਨੂੰ ਕੋਈ ਐਵੇਂ ਤਾਂ ਕੋਈ ਘਰ ਛੱਡ ਕੇ ਨਹੀਂ ਆਉਂਦਾ ਓਡਾ ਇੱਕ ਬੰਦਾ ਮਰਨ ਵਰਤੇ ਬੈਠਾ ਜੀ ਚੰਦ ਦਿਨ ਹੋ ਗਏ ਹਾਂਜੀ ਤੇ ਵੇਖੋ ਕਿ ਉਹ ਹੀ ਕਹਿੰਦੇ ਕਿ ਭੁੱਖ ਹੜਤਾਲ ਤੋਂ ਮਰਨ ਵਰਤ ਤੱਕ ਆਉਣਾ ਪਿਆ ਪਰ ਭੁੱਖ ਹੜਤਾਲ ਤੋਂ ਮਰਨ ਵਰਤ ਤੱਕ ਆਉਣਾ ਹੀ ਨਹੀਂ ਸੀ ਚਾਹੀਦਾ ਇਹ ਕਿੰਨੇ ਸ਼ੇਮਫੁਲ ਆ ਕਿ ਇਹਨਾਂ ਇਹ ਸਰਕਾਰ ਨੇ ਮਜਬੂਰ ਕਰ ਦਿੱਤਾ ਵਾ ਕਿ ਸਾਨੂੰ ਮਰਨ ਵਰਤ ਜਿਹੜਾ ਵਾ ਰੱਖਣਾ ਪਿਆ ਮੈਡਮ 4 ਦਿਨ ਹੋ ਗਏ ਉਹਨੂੰ ਮਰਨ ਵਰਤੇ ਬੈਠੇ ਪੈਣਾ ਸਟੰਟ ਪਿਆ ਹੈਗਾ ਪੈਣੀ ਹੋਮ ਬਿਮਾਰ ਨੇ ਜੀ ਲੱਗਦਾ ਨਹੀਂ ਕਿ ਰਿਸਕੀ ਹੈ ਹਾਂ ਜੀ ਬਹੁਤ ਰਿਸਕੀ ਆ ਤੇ ਇਹ ਇਹਦੇ ਸਭ ਲਈ ਜ਼ਿੰਮੇਵਾਰ ਇਹ ਪੰਜਾਬ ਸਰਕਾਰ ਹੋਊਗੀ ਇਥੋਂ ਦੀ ਲੋਕਲ ਜਿਹੜੇ ਆ ਮੰਤਰੀ ਜ਼ਿੰਮੇਵਾਰ ਹੋਣਗੇ ਜਿਹੜੇ ਕਿ ਅੱਜ ਤੱਕ ਇਹਨਾਂ ਦੀ ਉਸਾਰ ਲੈਣ ਵੀ ਨਹੀਂ ਗਏ ਕੀ ਲੱਗਦਾ ਤੁਹਾਡੇ ਨਾਲ ਬੱਚੇ ਵੀ ਤੁਹਾਡੀ ਰੋਸ ਪ੍ਰਦਰਸ਼ਨ ਵਿੱਚ ਆਏ ਹਾਂ ਜੀ ਸਰ ਵੇਖੋ ਜੀ ਸਾਡੇ ਬੱਚੇ ਹੁਣ ਕਿੱਥੇ ਛੱਡ ਕੇ ਆਈਏ ਸਾਡੇ ਬੱਚੇ ਜਿਹੜੇ ਨਾਲ ਆਉਂਦੇ ਨੇ ਤੇ ਉਹ ਵੇਖੋ ਕਿ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਤੁਹਾਡਾ ਕੀ ਮਾਮਲਾ ਹੈ ਸਾਡੇ ਬੱਚੇ ਪੁੱਛਣ ਲੱਗ ਪਏ ਕਿ ਇਹ ਅਜੇ ਬਣ ਨਹੀਂ ਗੱਲ ਕਿਉਂ ਨਹੀਂ ਸੁਣਦੇ ਤੁਹਾਡੀ ਤੇ ਵੇਖੋ ਕਿ ਬੱਚਿਆਂ ਨੂੰ ਪਤਾ ਲੱਗ ਗਿਆ ਸਭ ਆਮ ਪਬਲਿਕ ਨੂੰ ਪਤਾ ਲੱਗ ਗਿਆ ਇਹਨਾਂ ਦੇ ਕੰਨਾਂ ਤੱਕ ਇਹ ਆਵਾਜ਼ ਕਿਉਂ ਨਹੀਂ ਜਾਂਦੀ ਇਹ ਕਿਉਂ ਗੁੰੰਗੀ ਸਰਕਾਰ ਬਣੀ ਹੋਈ ਆ ਇਹ ਜਿੰਨਾ ਚਿਰ ਸਾਨੂੰ ਮਿਲਦੇ ਨਹੀਂ ਸਾਡੀ ਗੱਲ ਨਹੀਂ ਸੁਣਦੇ ਇੱਥੇ ਹੀ ਰਵਾਂਗੇ ਨਹੀਂ ਤੇ ਤੋਂ ਬਾਅਦ ਚ ਫਿਰ ਅਸੀਂ ਅਗਲਾ ਐਕਸ਼ਨ ਪਲਾਨ ਕਰਾਂਗੇ ਫਿਰ ਪਰਮਵੀਰ ਸਿੰਘ ਜੀ ਅੱਜ ਕੋਠੀ ਕੀ ਐਮਐਲਏ ਦੀ ਕੀ ਕਰਨੇ ਕਾਰਨ ਇਹ ਹੈ ਜੀ ਅਸੀਂ ਪਿਛਲੇ 114 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆਂ ਤੇ ਸਾਡਾ ਸਾਥੀ ਹੈ ਜਿਹੜਾ ਅੱਕ ਕੇ ਮਰਨ ਵਰਤ ਤੇ ਬੈਠ ਚੁੱਕਿਆ ਤੇ 4 ਦਿਨ ਤੋਂ ਮਰਨ ਵਰਤ ਤੇ ਬੈਠਿਆ ਤੇ ਅਸੀਂ ਬਾਰ ਬਾਰ ਸੁਨੇਹੇ ਦੇ ਰਹੇ ਆਂ ਕਿ ਇਹਨਾਂ ਦੇ ਐਮਐਲਏ ਐਮਪੀ ਕੋਈ ਆਕੇ ਸਾਡੇ ਨਾਲ ਗੱਲ ਕਰੋ ਅਸੀਂ 4 ਦਿਨ ਤੋਂ ਸੁਨੇਹੇ ਦੇ ਰਹੇ ਆਂ ਵੀ ਮੈਡਮ ਆਕੇ ਸਾਡੇ ਨਾਲ ਗੱਲ ਕਰੋ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਅੱਜ ਅਸੀਂ ਗੱਲ ਕਰਨ ਆਏ ਆਂ ਤਾ ਇਹ ਦਰਵਾਜੇ ਬੰਦ ਕਰ ਰਹੇ ਨੇ ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਬੱਚੇ ਆ ਇੱਥੇ ਹੀ ਫਿਰਦੇ ਹੁੰਦੇ ਸੀ ਪਰ ਅੱਜ ਆਮ ਤੋਂ ਵੀ ਸੁਪਰ ਖਾਸ ਬਣ ਚੁੱਕੇ ਨੇ ਇਹ ਇੱਕ ਤਾਂ ਖਾਸ ਤੋਂ ਵੀ ਅਗੇ ਲੰਘ ਗਿਆ ਕੰਮ ਇਹਨਾਂ ਦਾ ਹਾਲਾਤ ਇੰਨੇ ਮਾੜੇ ਹੋ ਗਏ ਵੀ ਅੱਜ ਦੇਖੋ ਕਹਿੰਦੇ ਨੇ ਖਾਲੀ ਆ ਕੋਠੀ ਖਾਲੀ ਕੋਠੀ ਇੰਦੇ ਰੱਖਸ਼ਾ ਦੇ ਲਈ 25 30 ਬੰਦੇ ਖੜੇ ਨੇ ਇਹ ਆਮ ਘਰਾਂ ਦੇ ਮੁੰਡੇ ਨੇ ਇਹਨਾਂ ਦੇ ਸਾਹਮਣੇ ਕਰਨੇ ਉਹ ਆਮ ਘਰ ਨਹੀਂ ਜਿੱਥੇ ਕੋਈ ਸੇਫਟੀ ਨਹੀਂ ਰੋਜ਼ ਚੋਰੀਆਂ ਹੋ ਰਹੀਆਂ ਨੇ ਡਾਕੇ ਪੈ ਰਹੇ ਨੇ ਨਸ਼ੇੜੀ ਲੋਕ ਬਣ ਰਹੇ ਨੇ ਤੇ ਆਮ ਘਰਾਂ ਦੇ ਮੁੰਡੇ ਨੇ ਜਿਹੜੇ ਉਹ ਖਾਲੀ ਕੋਠੀਆਂ ਦੇ ਦੀ ਰੱਖਸ਼ਾ ਦੇ ਲਈ ਇੱਥੇ ਪੰਜਾਹ ਜਹ ਬੰਦੇ ਲਾ ਰੱਖੇ ਨੇ ਮਿਲ ਨਹੀਂ ਦਿੱਤਾ ਯਾਰ ਬਿਲਕੁਲ ਨਹੀਂ ਜੀ ਮਿਲਣ ਦਿੱਤਾ ਜਾ ਰਿਹਾ ਅਸੀਂ ਕੱਲ ਦਾ ਵੀ ਸਨਿਹਾ ਦਿੱਤਾ ਪਰਸੋਂ ਵੀ ਸਨਿਹਾ ਦਿੱਤਾ ਪਰ ਕੋਈ ਕਹਿੰਦਾ ਦਿੱਲੀ ਹੈ ਕੋਈ ਚੰਡੀਗੜ੍ਹ ਹੈ ਸਾਨੂੰ ਇਹ ਨਹੀਂ ਸਮਝ ਲੱਗ ਰਹੀ ਇਹ ਪੰਜਾਬ ਦੇ ਐਮ ਐਲ ਏ ਦਿੱਲੀ ਤੇ ਚੰਡੀਗੜ੍ਹ ਕੀ ਕਰਦੇ ਨੇ ਜਿਹੜੇ ਕਹਿੰਦੇ ਸੇ ਇੱਥੇ ਹੀ ਰ੍ਹਾਂਗੇ ਇੱਥੇ ਛੱਡੋ ਇਹ ਤਾਂ ਦਿੱਲੀ ਜਾਵੜੇ ਪਹਿਲਾਂ ਵਾਲੀਆਂ ਸਰਕਾਰਾਂ ਚੰਡੀਗੜ੍ਹ ਤੋਂ ਚਲਦੀਆਂ ਸੁਣੀਆਂ ਤੀ ਇਹ ਦਿੱਲੀ ਤੋਂ ਚਲਦੀ ਸੁਣੀ ਸਰਕਾਰ ਜਿਹੜੀ ਕਿਸੇ ਨਾਲ ਗੱਲ ਕਰਕੇ ਰਾਜੀ ਨਹੀਂ ਸਾਡੀਆਂ ਪੈਣਾ ਰਾਤ ਦਿਨ ਉੱਥੇ ਧਰਨੇ ਤੇ ਬੈਠੀਆਂ ਨੇ ਭੁੱਖ ਹੜਤਾਲ ਰੱਖ ਰਹੇ ਨੇ ਮਰਨ ਵਰਤ ਤੇ ਬੈਠ ਕੇ ਸਾਥੀ ਹੋਰ ਇਹ ਕੀ ਚਾਉਂਦੇ ਨੇ ਅਸੀਂ ਇੱਥੇ ਹੀ ਜਾਨ ਖਾ ਕੇ ਮਰ ਜੀਏ